ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆਪਣੇ ਬਾਈ Pakistan ਸਫ਼ਰ ਤੋਂ ਬਾਅਦ ਬਹੁਤ ਸਾਰੇ ਬਾਈਆਂ ਦੇ ਸੰਦੇਸ਼ ਆਏ ਸੀਗੇ ਵੀ ਬਾਈ ਕਿਵੇਂ ਤੁਸੀਂ ਵੀਜ਼ਾ ਅਪਲਾਈ ਕਰਿਆ ਸੀਗਾ, ਕਿੰਨਾ ਖਰਚਾ ਆਇਆ ਤੇ ਕਿੰਨੇ ਦਿਨ ਲੱਗੇ ਤੇ ਕਿਵੇਂ ਕਿਵੇਂ ਸਾਰਾ ਸਟੈਪ ਬਾਈ ਸਟੈਪ ਇਹ ਪ੍ਰੋਸੈਸ ਕੀਤਾ, ਸਾਨੂੰ ਵੀ ਦੱਸਿਆ ਜਾਵੇ। ਤਾਂ ਬਾਈਆਂ ਦੇ ਮੈਸੇਜ ਨੂੰ ਸਮਰਪਿਤ ਇਹ ਆਪਣੀ ਸਾਰੀ ਵੀਡੀਓ ਬਣਾਈ ਹੈਗੀ। ਤਾਂ ਤੁਸੀਂ ਇਹ ਸਾਰੇ ਸਟੈਪ ਪੂਰੇ ਕਰਕੇ ਤੁਸੀਂ Pakistan ਵੀਜ਼ਾ ਲਵਾ ਸਕਦੇ ਹੋ। ਬਾਕੀ ਐਮਬੈਸੀ ਤੇ ਆ ਵੀ ਤੁਹਾਨੂੰ ਵੀਜ਼ਾ ਦਿੰਦੀ ਹੈ ਕਿ ਨਹੀਂ, ਆਪਾਂ ਸਿਰਫ ਤੁਹਾਨੂੰ ਇਨਫੋਰਮੇਸ਼ਨ ਦੇ ਲਈ ਇਹ ਵੀਡੀਓ ਬਣਾਈ ਹੈ ਜੀ। ਸੋ ਜਿਹੜਾ ਸਟੈਪ ਪਹਿਲਾ ਹੈਗਾ ਉਹ ਇਹ ਹੈ ਵੀ ਤੁਸੀਂ ਆਪਣਾ ਪਾਸਪੋਰਟ ਜਮ੍ਹਾਂ ਕਰਾਉਣਾ ਹੈਗਾ। ਪਾਸਪੋਰਟ ਜਮ੍ਹਾਂ ਕਰਾਉਣ ਦੇ ਬਈ ਦੋ ਰਾਸਤੇ ਨੇ। ਤੁਸੀਂ ਜਾਂ ਤਾਂ ਐਸ ਜੀ ਪੀ ਸੀ ਨੂੰ ਜਮ੍ਹਾਂ ਕਰਾ ਸਕਦੇ ਹੋ। ਐਸ ਜੀ ਪੀ ਸੀ ਥੋੜ੍ਹਾ ਇਹ ਆ ਵੀ ਧੱਕਾ ਕਰਦੀ ਹੈ, ਉਹਨਾਂ ਦੀ ਸੀਟਾਂ ਕਈ ਵਾਰ ਫੁੱਲ ਹੋ ਜਾਂਦੀਆਂ ਵੀ ਅੰਮ੍ਰਿਤਸਰ ਤੋਂ ਮੇਨ ਉਹਨਾਂ ਦੀ ਜਿਹੜੀ ਸੰਗਤ ਜਾਂਦੀ ਹੈ Pakistan, ਤਾਂ ਕਰਕੇ ਉਹਨਾਂ ਲਈ ਸੀਟਾਂ ਜਿਹੜੀਆਂ ਘੱਟ ਹੁੰਦੀਆਂ ਨੇ। ਪਰ ਦੂਜੇ ਪਾਸੇ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਦੂਜੇ ਪਾਸੇ ਅੰਮ੍ਰਿਤਸਰ ਤੋਂ ਤੀਹ ਕਿਲੋਮੀਟਰ ਦੂਰ ਪਿੰਡ ਝਬਾਲ ਆ ਜੀ, ਤੁਸੀਂ ਉੱਥੇ ਆਪਣੇ ਪਾਸਪੋਰਟ ਜਮ੍ਹਾਂ ਕਰਾ ਸਕਦੇ ਹੋ। ਖਾਲੜਾ ਮਿਸ਼ਨ ਵੱਜਦਾ ਬਾਈ, ਅਤੇ ਉੱਥੇ ਦੁਕਾਨ ਹੈ। ਜੋ ਤੁਸੀਂ ਜਾਓਗੇ ਪਾਸਪੋਰਟ ਜਮ੍ਹਾਂ ਕਰਾਉਣ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਤੋਂ ਪਿੰਡ ਝਬਾਲ, ਉੱਥੇ ਥੋੜ੍ਹਾ ਬੱਸ ਸਟੈਂਡ ਉਤਰਨ ਦੇ ਸਾਰ ਥੋੜ੍ਹਾ ਅੱਗੇ ਇੱਕ ਬੀਹੀ ਮੁੜਦੀ ਹੈ, ਉਹ ਬੀਹੀ ਤੁਹਾਨੂੰ ਸਿੱਧਾ ਲੈ ਜੂਗੀ ਜੀ ਵਿੱਕੀ ਫੋਟੋ ਸਟੂਡੀਓ ਦੁਕਾਨ ਦੇ ਉੱਤੇ, ਜਿੱਥੇ ਤੁਸੀਂ ਆਪਣਾ ਪਾਸਪੋਰਟ ਜਮ੍ਹਾਂ ਕਰਾ ਸਕਦੇ ਹੋ। ਨੰਬਰ ਉਹਨਾਂ ਦਾ ਆਪਾਂ ਤੁਹਾਨੂੰ ਥੱਲੇ ਮੈਂਸ਼ਨ ਕਰ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ ਪਾਸਪੋਰਟ ਜਮ੍ਹਾਂ ਕਰਾਉਣ ਦੇ ਲਈ। ਅਤੇ ਬਈ ਅਸੀਂ ਉਹਨਾਂ ਨੂੰ ਦਿੱਤੇ ਸੀਗੇ ਪੈਸੇ ਸੱਤ ਸੌ ਰੁਪਈਆ, ਪੰਜ ਸੌ ਰੁਪਈਆ ਉਂਝ ਜਿਹੜੀ ਹੈਗੀ ਆ ਸਰਕਾਰੀ ਫੀਸ ਆ, ਪਰ ਦੋ ਸੌ ਰੁਪਇਆ ਜਿਹੜਾ ਉੱਪਰੋਂ ਲੈ ਲੈਂਦੇ ਨੇ ਆਪਣਾ ਖਰਚਾ ਕਹਿ ਲਈਏ ਆਪਾਂ। ਇਹ ਸਾਰਾ ਸੱਤ ਸੌ ਰੁਪਈਆ ਸੀ ਉਦੋਂ ਦਿੱਤਾ ਸੀਗਾ ਜੀ ਪਾਸਪੋਰਟ ਜਮ੍ਹਾਂ ਕਰਾਉਣ ਵੇਲੇ। ਨਾਲ ਆਧਾਰ ਕਾਰਡ ਦਿੱਤਾ ਸੀਗਾ ਜੀ ਅਤੇ ਚਾਰ ਫੋਟੋਆਂ ਸੀ ਜਿਹੜੀਆਂ ਹੈਗੀਆਂ ਪਾਸਪੋਰਟ ਸਾਈਜ਼ ਦਿੱਤੀਆਂ ਸੀਗੀਆਂ। ਸੱਤ ਸੌ ਰੁਪਈਆ ਅਤੇ ਆਪਣਾ ਪਾਸਪੋਰਟ ਜਮ੍ਹਾਂ ਕਰਾ ਕੇ ਉੱਥੋਂ ਅਸੀਂ ਵਾਪਸ ਆ ਗਏ ਸੀਗੇ ਜੀ। ਸਾਨੂੰ ਉਹਨਾਂ ਨੇ ਦੱਸਿਆ ਦੱਸਿਆ ਗਿਆ ਸੀਗਾ ਜੀ ਵੀ ਲਗਭਗ ਤੁਸੀਂ ਪੁੱਛ ਲਿਓ ਹੁਣ ਦੁਬਾਰੇ ਫੋਨ ਲਾ ਕੇ ਅਪ੍ਰੈਲ ਅੱਠ ਨੂੰ, ਕਿਉਂਕਿ ਵਿਸਾਖੀ 'ਤੇ ਵਿਸਾਖੀ 'ਤੇ ਜਾਣਾ ਹੁੰਦਾ ਜੀ। ਅਪ੍ਰੈਲ ਅੱਠ ਨੂੰ ਅਸੀਂ ਫੋਨ ਲਾ ਕੇ ਪੁੱਛਿਆ ਸੀਗਾ ਤਾਂ ਸਾਡਾ ਜਿਹੜਾ ਪਾਸਪੋਰਟ ਹਜੇ ਨਹੀਂ ਆਇਆ ਸੀਗਾ, ਤਾਂ ਅੰਬੈਸੀ ਵਿੱਚ ਹੀ ਪਿਆ ਸੀਗਾ। ਅਤੇ ਇਸ ਤੋਂ ਬਾਅਦ ਅਸੀਂ ਗਿਆਰਾਂ ਅਪ੍ਰੈਲ ਨੂੰ ਪੁੱਛਿਆ, ਉਸ ਦਿਨ ਸਾਨੂੰ ਉਸ ਦਿਨ ਪਤਾ ਲੱਗਿਆ ਸੀਗਾ ਜੀ ਸਾਡਾ ਵੀਜ਼ਾ ਆ ਚੁੱਕਿਆ। ਆਪਣੇ ਪਾਸਪੋਰਟ ਫੜ ਕੇ ਸਿੱਧਾ ਹੀ ਰਵਾਨਾ ਹੋ ਗਏ ਸੀ Pakistan ਨੂੰ ਜੀ। ਸਭ ਤੋਂ ਪਹਿਲਾਂ ਗੱਲ ਵੀ ਇਹ ਹੈ ਵੀ ਤੁਸੀਂ ਇਹ ਸੋਚ ਲਓ ਵੀ ਤੁਸੀਂ ਜਾਣਾ ਕਦੋਂ ਆ ਨਾ Pakistan ਜਥੇ ਨਾਲ, ਕਿਉਂਕਿ ਬਈ ਇਹ ਸ਼ਰਧਾਲੂ ਵੀਜ਼ਾ ਹੁੰਦਾ ਹੈਗਾ, pilgrimage visa ਹੁੰਦਾ, ਤਾਂ ਇਹਦੇ ਉੱਤੇ ਪਾਸਪੋਰਟ 'ਤੇ ਮੋਹਰ ਲੱਗਦੀ ਹੈ ਤਾਂ ਲਿਖਿਆ ਹੁੰਦਾ pilgrimage visa. ਅਤੇ ਉਹ ਥਾਵਾਂ ਹੁੰਦੀਆਂ ਨੇ ਪੰਜ ਸੱਤ ਜਿੱਥੇ ਤੁਸੀਂ ਜਾਣਾ ਹੁੰਦਾ ਹੈਗਾ, ਤਾਂ ਉਹ ਥਾਵਾਂ ਤੋਂ ਬਗੈਰ ਤੁਸੀਂ ਹੋਰ ਕਿਤੇ ਨਹੀਂ ਜਾ ਸਕਦੇ ਬਈ, ਜਿਹੜੀਆਂ ਉੱਤੇ ਪਾਸਪੋਰਟ ਲਿਖੀਆਂ ਹੋਣ ਸਿਰਫ ਉੱਥੇ ਹੀ ਜਾ ਸਕਦੇ ਆ। ਸੋ ਜਥਾ ਜਿਹੜਾ ਹੈਗਾ ਜੀ ਉਹ ਮਤਲਬ ਸਾਲ 'ਚ ਤਿੰਨ ਜਾਂ ਚਾਰ ਗੇੜੇ ਜਾਂਦਾ, ਇੱਕ ਵਾਰ ਵਿਸਾਖੀ 'ਤੇ ਅਪ੍ਰੈਲ ਦੇ ਵਿੱਚ, ਅਤੇ ਇਸ ਤੋਂ ਬਾਅਦ ਜੂਨ ਦੇ ਵਿੱਚ ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਦੇ, ਅਤੇ ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਯਾਨੀ ਕਿ ਗੁਰਪੁਰਬ ਦੇ ਸਮੇਂ, ਤਾਂ ਇਸ ਤੋਂ ਬਾਅਦ ਜਾਂਦਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਦੇ ਸਮੇਂ। ਜਥਾ ਚਾਰ ਗੇੜੇ ਜਾਂਦਾ ਜੀ ਸਾਲ ਦੇ ਵਿੱਚ। ਤਾਂ ਤੁਸੀਂ ਤਾਂ ਤੁਸੀਂ ਚੁਣ ਸਕਦੇ ਹੋ ਸਮਾਂ ਆਪਣਾ Pakistan ਜਾਣ ਦਾ ਅਤੇ ਦਰਸ਼ਨ ਦੀਦਾਰੇ ਕਰਨ ਦਾ ਜੀ। ਉਸ ਤੋਂ ਬਾਅਦ ਜੀ ਸਟੈਪ ਜਿਹੜਾ ਦੂਜਾ ਹੈਗਾ ਉਹ ਐਵੇਂ ਆ ਵੀ ਤੁਸੀਂ ਆਪਣੇ ਪਾਸਪੋਰਟ ਫੜਨਾ, ਪਾਸਪੋਰਟ ਫੜ ਕੇ ਤੁਸੀਂ ਪਹੁੰਚ ਜਾਣਾ ਆਪਣਾ ਸਮਾਨ ਪੈਕ ਕਰਕੇ ਜੀ ਅਟਾਰੀ ਬਾਰਡਰ 'ਤੇ। ਬਾਘਾ ਬਾਰਡਰ ਵੀ ਕਹਿ ਦਿੰਦੇ ਆ। ਬਾਘਾ ਬਾਰਡਰ ਵੈਸੇ ਆਪਾਂ ਅਟਾਰੀ ਕਹਿ ਸਕਦੇ ਹਾਂ ਇੰਡੀਆ ਵਾਲੇ, ਕਿਉਂਕਿ ਆਪਣਾ ਪਿੰਡ ਜਿਹੜਾ ਹੈਗਾ ਅੰਮ੍ਰਿਤਸਰ ਦੇ ਅਟਾਰੀ ਪੈਂਦਾ ਅਤੇ ਬਾਘਾ ਜਿਹੜਾ ਹੈਗਾ Pakistan ਦੇ ਵਿੱਚ, ਤਾਂ ਕਰਕੇ ਉਹਨੂੰ ਬਾਘਾ ਬਾਰਡਰ ਵੀ ਕਹਿ ਦਿੰਦੇ ਨੇ। ਸੋ ਜਦੋਂ ਅਸੀਂ ਪਾਸਪੋਰਟ ਫੜ ਕੇ ਅਟਾਰੀ ਬਾਰਡਰ ਪਹੁੰਚੇ ਜੀ, ਉੱਥੇ ਲਾਈਨ ਲੱਗੀ ਹੋਈ ਸੀ, ਸਾਰਿਆਂ ਦੀ ਚੈਕਿੰਗ ਹੋ ਕੇ ਉਹਨਾਂ ਨੂੰ ਅੰਦਰ ਲੰਘਾ ਰਹੇ ਸੀਗੇ ਅਤੇ ਉੱਥੇ ਇੱਕ ਲਾਈਨ ਹੋਰ ਲੱਗੀ ਹੋਈ ਸੀ ਜੀ। ਸਾਹਮਣੇ Pakistan ਝੰਡਾ ਝੰਡਾ ਦੀਂਹਦਾ ਸੀਗਾ ਅਤੇ ਇੰਡੀਆ ਦਾ ਵੀ। ਅਤੇ ਫਿਰ ਇਮੀਗ੍ਰੇਸ਼ਨ ਆਫਿਸ 'ਚ ਜੀ ਹੁੰਦੀ ਹੈ ਆਪਣੀ ਐਂਟਰੀ, ਅਤੇ ਉੱਥੇ ਸਾਰਾ ਕੁਛ ਚੈੱਕ ਕਰਦੇ ਨੇ ਹੈ ਨਾ। ਵੈਸੇ ਬੈਗ ਖੋਲ੍ਹ ਕੇ ਕੋਈ ਵੀ ਨਹੀਂ ਦੇਖਦਾ, ਨਾ ਸਾਨੂੰ ਸਾਡੇ ਬੈਗ ਖੋਲ੍ਹ ਕੇ ਆਉਂਦੇ ਹੋਏ ਦੇਖੇ ਨਾ ਨਾ ਜਾਂਦੇ ਹੋਏ ਦੇਖੇ ਨੇ ਜੀ।
ਸੋ ਸਾਨੂੰ ਐਂ ਸੀਗਾ ਵੀ ਸਮਾਨ ਲੈ ਕੇ ਆਉਣਾ ਸੀਗਾ ਵੀ ਕਿਤੇ ਜਾਂਦੇ ਹੋਏ ਸਾਡਾ ਸਮਾਨ ਨਾ ਚੈੱਕ ਕਰ ਲੈਣ, ਹੈ ਨਾ। ਚਲੋ ਕੱਪੜੇ ਕੁੱਪੜੇ ਹੁੰਦੇ ਨੇ, ਹੋਰ ਤਾਂ ਬੰਦਾ ਕੀ ਲੈ ਕੇ ਆਉਂਦਾ, ਹੈ ਨਾ ਜੀ। ਤਾਂ ਇਹ ਸਾਰੀ ਚੀਜ਼ਾਂ ਸੀਗੀਆਂ। ਸੋ ਇਸ ਤੋਂ ਬਾਅਦ ਜੀ ਇਮੀਗ੍ਰੇਸ਼ਨ ਜਿਹੜਾ ਦਫ਼ਤਰ ਹੁੰਦਾ, ਉਸ ਤੋਂ ਪਹਿਲਾਂ ਹੀ ਇੱਕ ਸ਼ੈੱਡ ਬਣਿਆ ਹੋਇਆ ਉੱਥੇ, ਤਾਂ ਉੱਥੇ ਤੁਹਾਨੂੰ ਰੋਟੀ ਪਾਣੀ ਮਿਲੂਗਾ ਜੀ, ਜਿਹੜਾ ਐਸ ਜੀ ਪੀ ਸੀ ਪ੍ਰਬੰਧ ਕਰਦੀ ਹੈ। ਅਤੇ ਇਸ ਤੋਂ ਬਾਅਦ ਜੀ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਤੁਹਾਨੂੰ ਲੈ ਕੇ ਜਾਂਦੇ ਨੇ ਜੀ ਪਰਾਂ ਆਪਣੇ ਬਾਰਡਰ 'ਤੇ, ਜਿੱਥੋਂ ਆਪਣੀ ਜ਼ੀਰੋ ਲਾਈਨ ਆਪਾਂ ਟੱਪ ਕੇ ਇੰਡੀਆ ਦਾ ਬਾਰਡਰ ਦੇਖਦੇ ਹਾਂ ਅਤੇ Pakistan ਦਾ ਬਾਰਡਰ ਦੇਖਦੇ ਹਾਂ, ਉਹ ਜ਼ੀਰੋ ਲਾਈਨ ਹੁੰਦੀ ਹੈ ਜੀ। ਉਹ ਤੋਂ ਬਾਅਦ ਆਪਾਂ ਗਾਹਾਂ ਫਿਰ ਜਾਂਦੇ ਹਾਂ Pakistan ਦੇ ਇਮੀਗ੍ਰੇਸ਼ਨ ਆਫਿਸ ਦੇ ਵਿੱਚ। ਉੱਥੇ ਬਹੁਤ ਸਾਰੀ ਭੀੜ ਹੁੰਦੀ ਹੈ। ਉੱਥੇ ਜਦੋਂ ਅਸੀਂ ਗਏ ਸੀਗੇ ਤਾਂ ਸਵਾਗਤ ਬਹੁਤ ਹੀ ਘੈਂਟ ਕੀਤਾ ਸੀਗਾ ਬਾਈਆਂ ਨੇ, ਛਬੀਲ ਲਾਈ ਹੋਈ ਸੀ ਅਤੇ ਫੁੱਲਾਂ ਦੇ ਹਾਰ ਪਾ ਕੇ ਸਾਡਾ ਸਵਾਗਤ ਕੀਤਾ ਸੀ ਅਤੇ ਬਹੁਤ ਵਧੀਆ ਲੱਗਿਆ। ਅਤੇ ਅਸੀਂ ਪਹੁੰਚੇ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਆਫਿਸ ਦੇ ਵਿੱਚ, ਲਗਭਗ ਸਾਨੂੰ ਘੰਟਾ ਲੱਗ ਗਿਆ ਸੀ ਜੀ ਉੱਥੇ ਇਮੀਗ੍ਰੇਸ਼ਨ ਕਰਦੇ ਕਰਦੇ। ਇਮੀਗ੍ਰੇਸ਼ਨ ਦਫ਼ਤਰ ਦੇ ਪਿੱਛੇ ਹੀ ਇੱਕ ਤੰ ਤੰਬੂ ਲੱਗਿਆ ਹੋਇਆ ਸੀਗਾ, ਤਾਂ ਉੱਥੇ ਬੱਸ ਦੀਆਂ ਟਿਕਟਾਂ ਅਤੇ ਅਗਲੇ ਦਸ ਦਿਨ ਆਪਾਂ ਜਿੱਥੇ ਰਹਾਂਗੇ ਉੱਥੋਂ ਹੀ ਆਪਾਂ ਨੂੰ ਰਹਿਣ ਸਹਿਣ ਦੀਆਂ ਟਿਕਟਾਂ ਵੀ ਮਿਲ ਰਹੀਆਂ ਸੀਗੀਆਂ, ਚਾਹੇ ਉਹ ਗੁਰਦੁਆਰਾ ਸਾਹਿਬ, ਚਾਹੇ ਆਪਾਂ ਲਾਹੌਰ ਗੁਰਦੁਆਰਾ ਸਾਹਿਬ ਰਹੇ ਜਾਂ ਆਪਾਂ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਰਹੇ, ਤਾਂ ਸਾਰੀਆਂ ਸਰਾਵਾਂ ਹੁੰਦੀਆਂ, ਆਪਾਂ ਨੂੰ ਉੱਥੋਂ ਟਿਕਟ ਮਿਲ ਜਾਂਦੀ ਸਾਰਿਆਂ ਦੀ। ਉਹਨਾਂ ਨੇ ਦੇਣੇ ਹੁੰਦੇ ਜੀ ਹਜ਼ਾਰ ਪਾਕਿਸਤਾਨੀ ਰੁਪਈਏ, ਜਿਹੜੇ ਆਪਾਂ ਨੂੰ ਬੱਸ ਦੇ ਦੇਣੇ ਪੈਂਦੇ ਨੇ। ਜਦੋਂ ਬੱਸ ਸਾਨੂੰ ਵਾਹਗੇ ਤੋਂ ਅਟਾਰੀ ਬਾਰਡਰ ਲੈ ਕੇ ਜਾਂਦੀ ਹੈ ਵਾਹਗਾ ਸਟੇਸ਼ਨ ਤੱਕ, ਜਿੱਥੋਂ ਟ੍ਰੇਨ ਜਾਂਦੀ ਹੈ ਜੀ ਪੰਜਾ ਸਾਹਿਬ ਪਹਿਲਾਂ, ਅਤੇ ਫਿਰ ਆਪਾਂ ਨੂੰ ਉਹ ਲਾਸਟ ਆਪਾਂ ਆਪਣੇ ਦਿਨ ਪੂਰੇ ਹੋ ਜਾਂਦੇ ਨੇ ਤਾਂ ਆਪਾਂ ਨੂੰ ਲਾਹੌਰ ਤੋਂ ਲੈ ਕੇ ਆਉਂਦੀ ਹੈ ਵਾਹਗਾ ਬਾਰਡਰ 'ਤੇ ਜੀ ਉਹੀ ਬੱਸ, ਤਾਂ ਉਹ ਹਜ਼ਾਰ ਰੁਪਈਆ ਪਾਕਿਸਤਾਨੀ ਰੁਪਈਆ ਆਪਾਂ ਲੈਂਦੇ ਨੇ। ਸਾਰਾ ਕੁਛ ਹੋਣ ਤੋਂ ਬਾਅਦ ਆਪਾਂ ਪਹੁੰਚੇ ਸੀਗੇ ਜੀ ਵਾਹਗਾ ਸਟੇਸ਼ਨ 'ਤੇ। ਉੱਥੋਂ ਟ੍ਰੇਨ ਗਈ, ਰੋਟੀ ਪਾਣੀ ਉੱਥੇ ਲੰਗਰ ਹੁੰਦਾ ਜੀ ਟ੍ਰੇਨ ਟ੍ਰੇਨ ਸਟੇਸ਼ਨ ਦੇ ਵਿੱਚ। ਰੋਟੀ ਪਾਣੀ ਛਕ ਕੇ ਜੀ ਆਪਣੀ ਟ੍ਰੇਨ ਪਹੁੰਚ ਗਈ ਸੀ ਅਤੇ ਟ੍ਰੇਨ ਲਗਭਗ ਪੰਜ ਛੇ ਵਜੇ ਤੁਰੀ ਸੀ ਉੱਥੋਂ ਅਤੇ ਰਾਤ ਨੂੰ ਇੱਕ ਵਜੇ ਪਹੁੰਚ ਗਈ ਸੀ ਪੰਜਾ ਸਾਹਿਬ। ਸੋ ਐਵੇਂ ਐਵੇਂ ਕਰਦੇ ਕਰਦੇ ਸਾਰਾ ਕੁਝ ਹੋ ਗਿਆ ਸੀਗਾ, ਸਫ਼ਰ ਬਹੁਤ ਘੈਂਟ ਰਿਹਾ। ਗੁਰਦੁਆਰਾ ਸਾਹਿਬ ਤਾਂ ਇਸ ਇਸ ਜਿਹੜੀ ਥਾਵਾਂ ਇਹ ਮੇਨ ਇਨਕਲੂਡ ਹੁੰਦੀਆਂ ਜਿੱਥੇ ਜਿੱਥੇ ਆਪਾਂ ਜਾ ਸਕਦੇ ਹਾਂ। ਗੁਰਦੁਆਰਾ ਜੀ ਪੰਜਾ ਸਾਹਿਬ ਆਪਾਂ ਨੂੰ ਸਭ ਤੋਂ ਪਹਿਲਾਂ ਲੈ ਕੇ ਜਾਂਦੇ ਨੇ, ਆਪਣੇ ਲਗਭਗ ਦੋ ਦਿਨ ਉੱਥੇ ਲੱਗਦੇ ਨੇ ਜੀ, ਕਿਉਂਕਿ ਗੁਰਦੁਆਰਾ ਸਾਹਿਬ ਇਹੀ ਦੂਰ ਹੈ ਸਭ ਤੋਂ ਜ਼ਿਆਦਾ, ਅਤੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਪੱਥਰ ਰੋਕਿਆ ਸੀਗਾ ਜੀ ਦੇ ਨਾਲ। ਤਾਂ ਇਸ ਤੋਂ ਬਾਅਦ ਜਿਹੜੇ ਆਪਾਂ ਗੱਲ ਕਰੀਏ ਤਾਂ ਇਸ ਤੋਂ ਬਾਅਦ ਆਪਾਂ ਨੂੰ ਲੈ ਕੇ ਆਉਂਦੇ ਨੇ ਜੀ ਨਨਕਾਣਾ ਸਾਹਿਬ, ਕਿਉਂਕਿ ਹੌਲੀ ਹੌਲੀ ਫਿਰ ਇੱਧਰ ਬਾਰਡਰ ਵੱਲ ਵੱਧਦੇ ਨਾ ਕਿ ਆਪਣਾ ਸਫ਼ਰ ਜਿਹੜਾ ਵਧੀਆ ਹੋ ਸਕੇ ਅਤੇ ਆਪਾਂ ਨੂੰ ਨੇੜੇ ਨੇੜੇ ਲੈ ਲੈ ਕੇ ਆਉਂਦੇ ਰਹਿਣ। ਨਨਕਾਣਾ ਸਾਹਿਬ ਤੋਂ ਲਗਭਗ ਨਨਕਾਣਾ ਸਾਹਿਬ ਆਪਾਂ ਰਹੇ, ਦੂਜੇ ਦਿਨ ਆਪਾਂ ਨੂੰ ਨਨਕਾਣਾ ਸਾਹਿਬ ਤੋਂ ਸੱਚਾ ਸੌਦਾ ਗੁਰਦੁਆਰਾ ਸਾਹਿਬ ਲੈ ਕੇ ਗਏ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸੱਚਾ ਸੌਦਾ ਕੀਤਾ ਸੀਗਾ ਆਪਣੇ ਵੀਹ ਰੁਪਈਆਂ ਦੇ ਨਾਲ, ਉੱਥੇ ਦਰਸ਼ਨ ਕੀਤੇ ਜੀ। ਉੱਥੋਂ ਦਰਸ਼ਨ ਕਰਨ ਤੋਂ ਬਾਅਦ ਨਨਕਾਣਾ ਸਾਹਿਬ ਦੀ ਨਨਕਾਣਾ ਸਾਹਿਬ ਤੋਂ ਆਪਣੀ ਵਾਪਸੀ ਹੋਈ ਕਰਤਾਰਪੁਰ ਸਾਹਿਬ ਵੱਲ, ਅਤੇ ਉੱਥੇ ਹੀ ਆਪਾਂ ਨੂੰ ਜਿਹੜੇ ਜੋ ਉਹ ਕਰਤਾਰਪੁਰ ਸਾਹਿਬ ਆਪਾਂ ਨੇ ਦਰਸ਼ਨ ਦੀਦਾਰ ਕੀਤੇ, ਅਤੇ ਉੱਥੋਂ ਆਪਾਂ ਨੂੰ ਜਦੋਂ ਵਾਪਸੀ ਸੀ ਕਰਤਾਰਪੁਰ ਸਾਹਿਬ ਤੋਂ ਤਾਂ ਰਸਤੇ ਵਿੱਚ ਜਦੋਂ ਨਨਕਾਣਾ ਸਾਹਿਬ ਤੋਂ ਵਾਪਸੀ ਸੀ ਤਾਂ ਆਪਾਂ ਨੇ ਗੁਰਦੁਆਰਾ ਰੋੜੀ ਸਾਹਿਬ ਵੀ ਦੇਖਿਆ। ਤਾਂ ਇਸ ਤੋਂ ਬਾਅਦ ਕਰਤਾਰਪੁਰ ਸਾਹਿਬ ਪਹੁੰਚੇ। ਕਰਤਾਰਪੁਰ ਸਾਹਿਬ ਪਹੁੰਚੇ ਜੀ ਅਤੇ ਕਰਤਾਰਪੁਰ ਸਾਹਿਬ ਤੋਂ ਆਪਣੀ ਲਗਭਗ ਤੀਜੇ ਦਿਨ ਵਾਪਸੀ ਹੋ ਗਈ ਸੀਗੀ ਲਾਹੌਰ ਵੱਲ। ਸਾਰੇ ਹੀ ਜਿਹੜੇ ਯਾਤਰੀ ਸੀਗੇ ਉਹ ਚਾਹੁੰਦੇ ਸੀਗੇ ਵੀ ਜਲਦੀ ਜਲਦੀ ਤੋਂ ਜਲਦੀ ਸਾਨੂੰ ਲਾਹੌਰ ਪਹੁੰਚਾਇਆ ਜਾਵੇ ਅਤੇ ਅਸੀਂ ਲਾਹੌਰ ਦੇਖੀਏ। ਪਰ ਗੱਲ ਐਂ ਸੀਗੀ ਜਦੋਂ ਪਹਿਲੇ ਦਿਨ ਪਹੁੰਚੇ ਲਗਭਗ ਰਾਤ ਨੂੰ ਪਹੁੰਚੇ ਸੀਗੇ, ਕਿਉਂਕਿ ਸਾਰੇ ਥਾਵਾਂ 'ਤੇ ਤੁਹਾਨੂੰ ਰਾਤ ਨੂੰ ਹੀ ਪਹੁੰਚਾਉਣਗੇ ਜੀ, ਇਹ ਟ੍ਰੇਨ ਦਾ ਟਾਈਮ ਦਾ ਹਿਸਾਬ ਹੁੰਦਾ ਜੀ। ਅਤੇ ਇਸ ਤੋਂ ਬਾਅਦ ਆਪਾਂ ਪਹੁੰਚੇ ਜੀ ਲਾਹੌਰ। ਲਾਹੌਰ ਆਪਾਂ ਅਗਲੇ ਦਿਨ ਰਾਤ ਕੱਟ ਕੇ ਰੋਟੀ ਪਾਣੀ ਛਕ ਕੇ ਸੌਂ ਗਏ ਸੀਗੇ। ਤੰਬੂ ਲੱਗਿਆ ਹੋਇਆ ਸੀਗਾ, ਨਾਈਟ ਸ਼ੈਲਟਰ ਹੁੰਦੇ ਨੇ ਜੀ, ਪੱਖੇ ਲੱਗੇ ਹੋਏ ਨੇ, ਬਹੁਤ ਸਾਰੇ ਬੈੱਡ ਹੈਗੇ ਸੀਗੇ ਵਧੀਆ, ਪਰ ਪੂਰਾ ਪੁਖਤਾ ਪ੍ਰਬੰਧ ਕੀਤਾ ਹੋਇਆ ਸੀਗਾ ਜੀ।
ਅਤੇ ਸਵੇਰੇ ਲਗਭਗ ਗਿਆਰਾਂ ਵਜੇ ਗੇਟ ਖੋਲ੍ਹਿਆ ਸੀਗਾ ਜੀ, ਗਿਆਰਾਂ ਵਜੇ ਗੇਟ ਖੋਲ੍ਹਿਆ ਅਤੇ ਅਸੀਂ ਗਿਆਰਾਂ ਵਜੇ ਲਗਭਗ ਅੱਠ ਵਜੇ ਲਾਈਨ ਲਾਈਨ 'ਚ ਲੱਗੇ ਸੀਗੇ ਅਤੇ ਗਿਆਰਾਂ ਵਜੇ ਗੇਟ ਖੋਲ੍ਹਿਆ ਸੀਗਾ ਬਾਹਰ ਜਾਣ ਦੇ ਲਈ, ਕਿਉਂਕਿ ਸਿਕਿਉਰਿਟੀ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਹਾਇਤਾ ਵੀ ਕਰਦੀ ਹੈ ਪੁਲਿਸ, ਅਤੇ ਤੁਹਾਡੀ ਸਿਕਿਉਰਿਟੀ ਉਹਨਾਂ ਲਈ ਸਭ ਤੋਂ ਪਹਿਲ 'ਤੇ ਹੁੰਦੀ ਹੈ ਜੀ। ਇਸ ਕਰਕੇ ਜਿਹੜੀ ਸਿਕਿਉਰਿਟੀ ਹੁੰਦੀ ਹੈ ਅਤੇ ਪੁਲਿਸ ਹੁੰਦੀ ਹੈ, ਉਹ ਉਹਦੇ ਪੁਖਤਾ ਪੁਖਤਾ ਜਿਹੜੇ ਪ੍ਰਬੰਧ ਹੁੰਦੇ ਨੇ, ਉਹ ਪੂਰੇ ਸ਼ਹਿਰ ਵਿੱਚ ਕੀਤੇ ਹੁੰਦੇ ਨੇ। ਸੋ ਲਾਹੌਰ ਦੋ ਦਿਨ ਰਹੇ, ਬਹੁਤ ਵਧੀਆ ਦਰਸ਼ਨ ਕੀਤੇ। ਉੱਥੇ ਹੀ ਗੁਰੂ ਅਰਜਨ ਦੇਵ ਜੀ ਦਾ ਜੀ ਸ਼ਹੀਦੀ ਸਥਾਨ ਸ਼ਹੀਦੀ ਸਥਾਨ ਹੈ ਗੁਰਦੁਆਰਾ ਡੇਰਾ ਸਾਹਿਬ, ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਹੈ, ਉਹ ਵੀ ਉੱਥੇ ਹੀ ਹੈ। ਲਾਹੌਰ ਵਿੱਚ ਲਗਭਗ ਬਹੁਤ ਸਾਰੇ ਗੁਰਦੁਆਰੇ ਨੇ ਜੀ ਜਿਹੜੇ ਦੇਖਣ ਵਾਲੇ ਨੇ, ਇਹਨਾਂ ਦਾ ਵਧੀਆ ਇਤਿਹਾਸ ਹੈ। ਅਤੇ ਨਨਕਾਣਾ ਸਾਹਿਬ ਵਿੱਚ ਵੀ ਐਵੇਂ ਬਹੁਤ ਸਾਰੇ ਗੁਰੂ ਘਰ ਨੇ। ਅਤੇ ਮੇਨ ਗੱਲ ਜਿਹੜੀ ਹੈਗੀ ਜੀ, ਵੀਜ਼ਾ ਤੁਹਾਨੂੰ ਮਿਲੂਗਾ ਦਸ ਦਿਨਾਂ ਦਾ। ਤੁਹਾਨੂੰ ਜਾਣ ਤੋਂ ਪਹਿਲਾਂ ਦੱਸਿਆ ਜਾਊਗਾ ਵੀ ਹਾਂ ਤੁਹਾਡਾ ਵੀਜ਼ਾ ਆ ਚੁੱਕਿਆ ਅਤੇ ਪਾਸਪੋਰਟ ਆਪਣੇ ਫੜ ਕੇ ਲੈ ਜਾਓ ਅਤੇ ਆਪਣੀ ਤਿਆਰੀ ਵਿਆਰੀ ਕਰੋ ਜੀ। ਅਤੇ ਖਰਚਾ ਆਪਾਂ ਦੇਖੀਏ ਜੀ, ਟੋਟਲ ਖਰਚਾ ਤਾਂ ਆਪਾਂ ਦੇਖੀਏ, ਸਾਨੂੰ ਪਹਿਲਾਂ ਸਾਨੂੰ ਪਹਿਲਾਂ ਐ ਨਹੀਂ ਪਤਾ ਸੀਗਾ ਵੀ ਜਿਹੜਾ ਬੱਸਾਂ ਦਾ ਕਿਰਾਇਆ ਹੁੰਦਾ ਉਹ ਵੀ ਸਾਨੂੰ ਆਪ ਦੇਣਾ ਪਊਗਾ। ਸਾਨੂੰ ਐਂ ਸੀਗਾ ਵੀ ਜਿਹੜਾ ਬੱਸ ਬੱਸਾਂ ਜਾਣਗੀਆਂ, ਆਪਾਂ ਸਟੇਸ਼ਨ 'ਤੇ ਪਹੁੰਚ ਗਏ ਨਨਕਾਣਾ ਸਾਹਿਬ ਤਾਂ ਉੱਥੋਂ ਆਪਾਂ ਨੂੰ ਬੱਸ ਲੈ ਕੇ ਜਾਂਦੇ ਗੁਰਦੁਆਰਾ ਸਾਹਿਬ, ਵੀ ਉਹਦਾ ਕਿਰਾਇਆ ਵੀ ਸਾਨੂੰ ਦੇਣਾ ਸਾਨੂੰ ਦੇਣਾ ਪਊਗਾ, ਵੀ ਸੰਗਤ ਨੂੰ ਦੇਣਾ ਪੈਂਦਾ। ਉਹ ਦੱਸਿਆ ਨਹੀਂ ਸੀ ਪਹਿਲਾਂ, ਵੀ ਸਾਨੂੰ ਐਂ ਸੀਗਾ ਵੀ ਸਰਕਾਰ ਹੀ ਜਿਹੜੀ ਹੈਗੀ ਉਹ ਆਪ ਹੀ ਮੁਫ ਮੁਫਤ ਮੁਫਤ ਦਾ ਜਿਹੜਾ ਹੈਗੀ ਆ ਉਹ ਪ੍ਰਬੰਧ ਕਰਦੀ ਆ। ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ Pakistan ਦੀ ਮਤਲਬ ਕਿ ਪਬਲਿਕ ਟਰਾਂਸਪੋਰਟ ਹੈ ਹੀ ਨਹੀਂ ਜੀ। ਜਿਵੇਂ ਆਪਣੇ ਪੀ ਆਰ ਟੀ ਸੀ ਹੈ, ਉੱਥੇ ਕੋਈ ਉੱਥੇ ਹੈ ਹੀ ਨਹੀਂ, ਉੱਥੇ ਪ੍ਰਾਈਵੇਟ ਬੱਸਾਂ ਬੱਸਾਂ ਹੀ ਚੱਲਦੀਆਂ ਨੇ, ਮਨ ਮਰਜ਼ੀ ਦਾ ਕਿਰਾਇਆ ਲੈਂਦੇ ਨੇ, ਮਹਿੰਗਾਈ ਵੀ ਬਹੁਤ ਜ਼ਿਆਦਾ ਹੈ ਜੀ। ਜੇ ਮੰਨ ਲਓ ਆਪਾਂ ਨਨਕਾਣਾ ਸਾਹਿਬ ਰੇਲਵੇ ਸਟੇਸ਼ਨ ਪਹੁੰਚ ਗਏ ਜੀ, ਤਾਂ ਉੱਥੋਂ ਆਪਾਂ ਨੇ ਜਾਣਾ ਲਗਭਗ ਮੰਨ ਲਓ ਹਜ਼ਾਰ ਕੁ ਮਤਲਬ ਕਿ ਕਿਲੋਮੀਟਰ ਦੂਰੀ 'ਤੇ ਕਿਲੋਮੀਟਰ ਦੂਰੀ 'ਤੇ ਗੁਰਦੁਆਰਾ ਜਾਂ ਫਿਰ ਪੰਜ ਸੌ ਮੀਟਰ ਦੂਰੀ 'ਤੇ ਗੁਰਦੁਆਰਾ, ਤਾਂ ਆਪਾਂ ਡੇਢ ਸੌ ਰੁਪਏ ਦਾ ਕਿਰਾਇਆ ਲੈਣਗੇ ਇੱਕ ਬੰਦੇ ਦਾ। ਡੇਢ ਸੌ ਰੁਪਏ ਕਿਰਾਇਆ ਦੇਖੋ ਜੀ ਇੱਕ ਬੰਦੇ ਦਾ। ਇਹ ਸਾਰੇ ਖਰਚੇ ਸਾਰੇ ਹੋ ਗਏ ਅਤੇ ਇਹ ਖਰਚੇ ਪਰਚੇ ਮਿਲਾ ਕੇ ਜੀ ਸਾਰੇ ਪੈਂਤੀ ਸੌ ਰੁਪਏ ਆਪਾਂ ਨੂੰ ਟ੍ਰੇਨ ਟਿਕਟ ਲੈਣੀ ਪਊਗੀ ਜੀ। ਪੈਂਤੀ ਸੌ ਆਪਣਾ ਇੰਡੀਅਨ ਹੁੰਦਾ, ਉਹ ਆਪਾਂ ਨੂੰ ਟ੍ਰੇਨ ਟਿਕਟ ਆਪਾਂ ਜਿੱਥੇ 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 ਆਪਾਂ ਜਾਵਾਂਗੇ ਉਹ ਆਪਾਂ ਨੂੰ ਟ੍ਰੇਨ ਆਪਾਂ ਨੂੰ ਲੈ ਕੇ ਜਾਊਗੀ ਉੱਥੇ ਉੱਥੇ ਜੀ। ਅਤੇ ਬੱਸਾਂ ਦਾ ਜਿਹੜਾ ਕਿਰਾਇਆ ਹੋਊਗਾ ਆਪਾਂ ਨੂੰ ਆਪ ਦੇਣਾ ਪਊਗਾ। ਅਤੇ ਪੈਂਤੀ ਸੌ ਰੁਪਏ ਦਾ ਆਪਾਂ ਟਿਕਟ ਲੈ ਕੇ ਰੱਖ ਲੈਣੀ ਬਸ ਆਪਦੇ ਲਵੇ, ਸਾਂਭ ਕੇ ਰੱਖਣੀ ਟਿਕਟ। ਆਪਣੇ ਸਾਰੇ I card ਬਣ ਬਣ ਬਣਦੇ ਨੇ ਜੀ, ਆਪਾਂ ਨੂੰ ਟ੍ਰੇਨ ਟਿਕਟ ਦਿੱਤੀ ਜਾਂਦੀ ਹੈ, ਆਪਾਂ ਨੂੰ ਰਹਿਣ ਖੈ ਸਹਿਣ ਲਈ ਥਾਂ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ 'ਚ। ਗੁਰਦੁਆਰਾ ਸਾਹਿਬ 'ਚ ਹੁੰਦੀ ਮੇਨ ਸਰਾਂ ਤਾਂ ਆਪਣੀ ਰਹਿਣ ਸਹਿਣ ਦੇ ਲਈ। ਸੋ ਟੋਟਲ ਖਰਚਾ ਜੀ ਆਪਾਂ ਦੇਖੀਏ ਸਾਡਾ ਜੀ ਦਸ ਗਿਆਰਾਂ ਕੁ ਹਜ਼ਾਰ ਰੁਪਏ ਸਾਡਾ ਖਰਚਾ ਆਇਆ ਜੀ। ਆਪਣਾ ਟ੍ਰੇਨ ਟਿਕਟ ਹਜ਼ਾਰ ਪਾਕਿਸਤਾਨੀ ਰੁਪਏ, ਉਹ ਤਿੰਨ ਸੌ ਤਿੰਨ ਤਿੰਨ ਸੌ ਰੁਪਏ ਬਣਿਆ। ਬਾਕੀ ਹੋਰ ਖਰਚੇ ਜੀ ਕਰਕੇ ਖਾਣ ਪੀਣ ਦਾ ਜਾਂ ਫਿਰ ਬੱਸਾਂ ਦੇ ਕਿਰਾਏ ਦਾ ਲਗਭਗ ਸੱਤ ਅੱਠ ਹਜ਼ਾਰ ਰੁਪਏ ਖਰਚਾ ਆ ਗਿਆ ਸੀਗਾ ਜੀ। ਬਾਕੀ ਹੋਰ ਸਮਾਨ ਜਿਹੜਾ ਸੀ ਖਰਚ ਕੀਤਾ ਉਹ ਆਪਣੇ ਕੱਪੜੇ ਕੁੱਪੜੇ ਲੈਣ 'ਤੇ ਜਾਂ ਫਿਰ ਸਮਾਨ ਸਮਾਨ ਲੈਤਾ ਜਿਹੜਾ ਉਹ 'ਤੇ ਖਰਚ ਹੋਇਆ ਜੀ। ਟੋਟਲ ਹੀ ਦਸ ਗਿਆਰਾਂ ਹਜ਼ਾਰ ਰੁਪਏ ਤੁਹਾਡਾ ਵਧੀਆ ਦਸ ਦਿਨਾਂ ਦਾ ਜਿਹੜਾ ਹੈਗਾ ਪ੍ਰਬੰਧ ਹੋ ਹੋ ਜਾਂਦਾ ਜੀ। ਬਾਕੀ ਗੱਲ ਇਹ ਹੈ ਜੀ ਵੀ ਤੁਸੀਂ ਐਵੇਂ ਅਪਲਾਈ ਕਰ ਸਕਦੇ ਹੋ, ਆਪਣਾ ਵੀਜ਼ਾ 'ਤੇ ਪਹੁੰਚ ਸਕਦੇ ਹੋ। ਸਾਹਿਬ ਗੁਰਦੁਆਰਾ ਸਾਹਿਬ 'ਚ ਤੁਹਾਨੂੰ ਬਾਹਰ ਜਾਣ ਨਹੀਂ ਦੇਣਾ ਜੀ, ਕਿਉਂਕਿ ਉੱਥੇ ਜਿਹੜਾ ਇਲਾਕਾ ਉਹ ਥੋੜ੍ਹਾ ਹੋਰ ਤਰ੍ਹਾਂ ਦਾ। ਲਾਹੌਰ ਵੱਲ ਆਪਣੇ ਜ਼ਿਆਦਾ Punjabi ਨੇ ਜੀ, ਅਤੇ ਜਿਹੜਾ ਪੰਜਾ ਸਾਹਿਬ ਗੁਰਦੁਆਰਾ ਉੱਧਰ ਲੋਕ ਲੋਕਾਂ ਸੁਭਾਅ ਥੋੜ੍ਹਾ ਹੋਰ ਤਰ੍ਹਾਂ ਦਾ, ਤਾਂ ਕਰਕੇ ਉਹ ਬਾਹਰ ਜਾਣ ਨਹੀਂ ਦਿੰਦੇ। ਜਿਹੜੀ ਪਹਾੜੀ ਤੋਂ ਪੱਥਰ ਰੋੜਿਆ ਗਿਆ ਸੀਗਾ ਜੀ ਬਲੀ ਕੰਧਾਰੀ ਦੁਆਰਾ, ਉੱਥੇ ਵੀ ਜਾਣ ਦੇ ਲਈ ਦੂਜੇ ਦਿਨ ਦੂਜੇ ਦਿਨ ਜਾਂ ਪਹਿਲੇ ਦਿਨ ਗੇਟ ਖੁੱਲ੍ਹਦਾ, ਲਗਭਗ ਘੰਟਾ ਖੁੱਲ੍ਹਦਾ ਅਤੇ ਤੀਹ ਪੈਂਤੀ ਬੰਦੇ ਬਾਹਰ ਜਾ ਸਕਦੇ ਨੇ। ਦੂਜੇ ਦਿਨ ਸਾਨੂੰ ਜਾਣ ਦੇ ਦਿੱਤਾ ਸੀਗਾ। ਦੂਜੇ ਦਿਨ ਲਗਭਗ ਬਹੁਤ ਸਾਰੇ ਬੰਦੇ ਜਿਹੜੇ ਹੈਗੇ, ਲਗਭਗ ਸੌ ਡੇਢ ਸੌ ਬੰਦਾ ਵਗ ਗਿਆ ਸੀਗਾ ਜੀ ਬਲੀ ਕਿਨਾਰੇ ਦੀ ਪਹਾੜੀ ਦੇ ਉੱਤੇ, ਅਤੇ ਵਧੀਆ ਦਰਸ਼ਨ ਦੀਦਾਰੇ ਕਰਦੇ ਹੋ Pakistan ਦੇ ਵਿੱਚ, ਰਹਿ ਲਹਿੰਦੇ ਪੰਜਾਬ ਦੇ ਵਿੱਚ। ਇਹੀ ਤਿੰਨ ਚਾਰ ਸਟੈਪ ਨੇ ਜਿਹੜੇ ਤੁਹਾਨੂੰ ਤੁਹਾਨੂੰ ਜਾਣਨ ਦੀ ਲੋੜ ਹੈ। ਬਾਕੀ ਹੋਰ ਜਿਹੜੀ ਵੀ ਇਨਫੋਰਮੇਸ਼ਨ ਹੋਈ ਇਸ ਵਿੱਚ ਨਹੀਂ ਇਨਕਲੂਡ ਹੋਈ, ਉਹ ਸਾਨੂੰ ਤੁਸੀਂ ਕਮੈਂਟ ਵਿੱਚ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ, ਅਤੇ ਆਪਾਂ ਪੂਰਾ ਜ਼ੋਰ ਲਾਵਾਂਗੇ, ਪੂਰੀ ਕੋਸ਼ਿਸ਼ ਕਰਾਂਗੇ ਥੋੜ੍ਹਾ ਹੋਰ ਪ੍ਰਸ਼ਨ ਦਾ ਹੱਲ ਦਿੱਤਾ ਜਾਵੇ ਅਤੇ ਤੁਸੀਂ ਵੀ ਆਉਂਦੇ ਸਮੇਂ ਵਿੱਚ Pakistan ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕੋ। ਅਤੇ ਮਿਲਦੇ ਹਾਂ ਅਗਲੇ ਸਫ਼ਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।